ਜੀ, ਮੈਂ ਗੁਰਬਰਨ ਸਿੰਘ, ਲੋਕ ਸਭਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ, EVM ਤੇ ਨੰਬਰ ਹੈ 13। ਮੈਨੂੰ ਆਪਣੀ ਵੋਟ ਤੇ ਸਪੋਰਟ ਜ਼ਰੂਰ ਕਰਿਓ। ਅੱਜ ਆਪਾਂ ਜੋ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਹੈ ਪੰਜਾਬ ਦੇ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਜੋ ਦਾਅਵੇ ਕੀਤੇ ਗਏ ਨੇ, ਕੁਛ ਜੋ ਉਹਨਾਂ ਨੇ ਕੰਮ ਕੀਤੇ ਨੇ 2.5 ਸਾਲ ਦੇ ਵਿੱਚ, ਉਹਨਾਂ ਦੀ ਆਪਾਂ ਅੱਜ ਪੜਤਾਲ ਜਾਂ ਉਹਨਾਂ ਦੀ ਉਸ ਮੁੱਦੇ ਤੇ ਆਪਾਂ ਗੱਲ ਕਰਾਂਗੇ। ਸਭ ਤੋਂ ਵੱਧ ਉਹ ਦੋ ਚੀਜ਼ਾਂ ਨੂੰ ਇੱਕ ਤਰ੍ਹਾਂ ਦਾ ਪ੍ਰਮੋਟ ਕਰ ਰਹੇ ਨੇ। ਇੱਕ ਤਾਂ 600 ਯੂਨਿਟ ਜੋ ਫ੍ਰੀ ਦਿੱਤੀ ਹੋਈ ਹੈ ਬਿਜਲੀ ਉਸ ਦੀ, ਇੱਕ ਜੋ ਉਹਨਾਂ ਨੇ 43,000 ਨੌਕਰੀਆਂ ਦਾ ਉਹਨਾਂ ਨੇ ਬੜਾ ਗੁਣਗਾਨ ਕੀਤਾ ਹੋਇਆ। ਕੱਲ੍ਹ ਹੀ ਉਹਨਾਂ ਦੀ ਇੱਕ ਇੰਟਰਵਿਊ ਹੋ ਰਹੀ ਸੀ ਪ੍ਰਾਈਮ ਏਸ਼ੀਆ ਦੇ ਪ੍ਰੋਗਰਾਮ ਥਰੂ, ਉਹਦੇ ਵਿੱਚ ਉਹਨਾਂ ਨੇ ਮੈਂਸ਼ਨ ਕੀਤਾ ਵੀ ਉਹਨਾਂ ਦੀ ਸਰਕਾਰ ਨੇ 43,000 ਨੌਕਰੀਆਂ ਦਿੱਤੀਆਂ, ਇੱਕ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਹੋਈਆਂ ਨੇ ਪਿਛਲੇ 2.5 ਸਾਲਾਂ ਦੇ ਵਿੱਚ। ਤਾਂ ਇਹ ਮਤਲਬ ਬਿਲਕੁਲ ਇੱਕ ਖੋਖਲਾ ਉਹਨਾਂ ਦਾ ਬਿਆਨ ਹੈ। ਇਹਦੇ ਵਿੱਚ ਆਪਾਂ ਫਲੋ ਦੇ ਵਿੱਚ ਆ ਜਾਂਦੇ ਹਾਂ, ਆਪਾਂ ਕੋਈ ਅੱਗੇ ਪੜਤਾਲ ਨਹੀਂ ਕਰਦੇ। ਅਗਰ ਤੁਸੀਂ 43,000 ਨੌਕਰੀਆਂ, ਅਗਰ ਉਹਨਾਂ ਦੀ ਜੋ ਗੱਲ ਕਹੀ ਉਹ ਦਰੁਸਤ ਸਮਝਦੇ ਹੋਏ, ਮੰਨ ਲਓ 43,000 ਨੌਕਰੀਆਂ ਹੈਗੀਆਂ ਨੇ, ਤਾਂ ਪੰਜਾਬ ਦੇ ਵਿੱਚ 12,500 ਦੇ ਕਰੀਬ ਪਿੰਡ ਹੈਗਾ। 12,500 ਪਿੰਡ, ਤਾਂ 43,000 ਨੌਕਰੀਆਂ ਨੂੰ ਤੁਸੀਂ 12,500 ਪਿੰਡ ਦੇ ਹਿਸਾਬ ਨਾਲ ਡਿਵਾਈਡ ਕਰਕੇ ਦੇਖੋ ਤਾਂ ਐਵਰੇਜ 3.4, 3.4 ਆਉਂਦੀ ਹੈ। ਤੇ 3.4 ਦਾ ਮਤਲਬ ਹੈ 2 ਸਾਲਾਂ ਦੇ ਵਿੱਚ ਉਹਨਾਂ ਨੇ ਇੱਕ ਪਿੰਡ 'ਚ 3.4 ਨੌਕਰੀਆਂ ਦਿੱਤੀਆਂ। ਚਲੋ ਉਹਨੂੰ ਆਪਾਂ ਲਗਭਗ ਕਰਕੇ 4 ਕਰ ਲਓ। 2 ਸਾਲਾਂ ਦੇ ਵਿੱਚ ਉਹਨਾਂ ਨੇ ਇੱਕ ਪਿੰਡ ਦੇ ਵਿੱਚ ਚਾਰ ਨੌਕਰੀਆਂ ਦਿੱਤੀਆਂ, ਤਾਂ ਇੱਕ ਸਾਲ ਦੀ ਐਵਰੇਜ ਇੱਕ ਪਿੰਡ ਨੂੰ ਦੋ ਨੌਕਰੀਆਂ ਦੀ ਹੋਈ। ਇੱਕ ਪਿੰਡ ਦੇ ਵਿੱਚ ਲਗਭਗ 100 ਘਰ ਹੁੰਦਾ ਹੈ, ਇਹਦਾ ਮਤਲਬ ਉਹਨਾਂ ਨੇ ਪਿੰਡ ਦੇ ਵਿੱਚੋਂ ਦੋ ਘਰਾਂ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ ਇੱਕ ਸਾਲ ਦੇ ਵਿੱਚ, ਜਦ ਕਿ ਪਿੰਡ ਦੇ ਵਿੱਚ 100 ਘਰਾਂ ਦੀ ਗੱਲ ਹੁੰਦੀ ਹੈ। ਮੈਨੂੰ ਹੁਣ ਉਹਨਾਂ ਦਾ ਬਿਆਨ ਜੋ ਦਿੱਤਾ ਗਿਆ ਵੀ ਇੱਕ ਘਰ 'ਚ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਦਿੱਤੀਆਂ ਨੇ, ਉਹਨੂੰ 43,000 ਦੇ ਹਿਸਾਬ ਨਾਲ ਪੂਰੇ ਪੰਜਾਬ ਦੇ ਪਿੰਡਾਂ ਦੀ ਗਿਣਤੀ ਦੇ ਹਿਸਾਬ ਨਾਲ ਮੈਨੂੰ ਵੰਡ ਕਰਕੇ ਦਿਖਾਣ ਵੀ ਇੱਕ ਘਰ ਦੇ ਵਿੱਚ ਤਿੰਨ ਤਿੰਨ ਚਾਰ ਨੌਕਰੀਆਂ ਜਾਂ ਇੱਕ ਇੱਕ ਨੌਕਰੀ ਵੀ ਕਿੱਦਾਂ ਹੋ ਗਈ। ਇੱਕ ਪਿੰਡ ਦੇ ਵਿੱਚ ਦੋ ਨੌਕਰੀਆਂ ਹੋਈਆਂ ਨੇ ਇੱਕ ਸਾਲ ਦੇ ਵਿੱਚ। ਦੋ ਨੌਕਰੀਆਂ ਨਾਲ ਅਗਰ ਤੁਸੀਂ ਸੰਤੁਸ਼ਟ ਹੋ, ਤੁਹਾਨੂੰ ਲੱਗਦਾ ਵੀ ਤੁਹਾਡੇ ਬੱਚੇ ਨੂੰ ਇਹ ਰੁਜ਼ਗਾਰ ਮੰਨ ਰਹੇ ਹੋ, ਤਾਂ ਇਹ ਆਪਾਂ ਨੂੰ ਸੋਚਣਾ ਪਏਗਾ। ਆਪਾਂ ਕੈਲਕੂਲੇਸ਼ਨਾਂ ਲਾਇਆ ਕਰੋ, ਆਪਾਂ ਇਕੱਲੇ ਉਹਨਾਂ ਦੇ ਕਹਿਣ ਦੇ ਬਿਆਨ ਤੇ ਨਾ ਜਾਇਆ ਕਰੋ, ਉਹਨੂੰ ਕੈਲਕੂਲੇਸ਼ਨ ਕਰਕੇ ਦੇਖਿਆ ਕਰੋ ਵੀ ਕਿੱਦਾਂ ਹੈ ਇਹ। ਅੱਗੇ ਉਹਨਾਂ ਨੇ ਕਿਹਾ, ਅਗਰ ਤੁਸੀਂ ਡਾਟਾ ਚੱਕ ਕੇ ਦੇਖੋ, ਗੂਗਲ ਕਰਕੇ ਦੇਖਿਓ ਵੀ ਲੋਨ ਔਨ ਪੰਜਾਬ, ਰਾਈਟ, ਪੰਜਾਬ ਦੇ ਨਾਂ ਤੇ ਲੋਨ ਕਿੰਨਾ ਹੁਣ। ਅਗਰ ਆਪਾਂ ਦੇਖੀਏ ਨਾ, 28 ਸਟੇਟਾਂ ਦੇ ਵਿੱਚੋਂ ਪੰਜਾਬ ਇੰਡੀਆ ਦੀਆਂ ਦੂਜੇ ਨੰਬਰ ਦੀ, ਮਤਲਬ ਦੂਜੇ ਨੰਬਰ ਦੀ ਸਟੇਟ ਪੰਜਾਬ ਆ ਸਾਰਿਆਂ ਨਾਲੋਂ ਵੱਧ ਕਰਜ਼ਾਈ ਦੇ ਵਿੱਚ। ਤੇ ਇਸ ਕਰਕੇ ਪਹਿਲਾ ਨੰਬਰ ਹੀ ਮੰਨੋ ਤੇ ਸ਼ੋ, ਕਿਉਂਕਿ ਏਰੀਆ ਦੇ ਹਿਸਾਬ ਨਾਲ ਪੰਜਾਬ ਨੰਬਰ 1 ਆਉਂਦਾ। ਨੰਬਰ 1 ਕਰਜ਼ੇ ਦੇ ਥੱਲੇ ਜੋ ਹੈ ਪੂਰੇ ਭਾਰਤ ਦੇ ਵਿੱਚ ਉਹ ਪੰਜਾਬ ਹੈ। ਇਹਨੂੰ ਤੁਸੀਂ, ਮੈਂ ਕੋਈ ਆਪਦਾ ਡਾਟਾ ਨਹੀਂ ਦੱਸ ਰਿਹਾ, ਤੁਸੀਂ ਗੂਗਲ ਉੱਤੇ ਕਰਕੇ ਦੇਖਿਓ। ਤੇ 2022 ਦੇ ਐਂਡ ਤੱਕ ਜੋ ਕਰਜ਼ਾ ਸੀ ਪੰਜਾਬ ਦੇ ਸਿਰ ਤੇ ਉਹ 2.82 ਲੱਖ ਕਰੋੜ ਸੀ। 2.82 ਲੱਖ ਕਰੋੜ ਬਹੁਤ ਜ਼ਿਆਦਾ ਵੱਡੀ ਰਕਮ ਹੁੰਦੀ ਹੈ। ਤੇ ਉਹ 2023 ਤੱਕ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇੱਕ ਸਾਲ ਬਾਅਦ ਉਹ ਕਰਜ਼ਾ ਜੋ ਹੋ ਗਿਆ ਸੀ 3.12 ਲੱਖ ਕਰੋੜ ਹੋ ਗਿਆ, 3.12 ਲੱਖ ਕਰੋੜ, ਯਾਨੀ ਕਿ 30,000 ਕਰੋੜ ਦਾ ਕਰਜ਼ਾ ਵਧਿਆ ਇੱਕ ਸਾਲ ਦੇ ਵਿੱਚ। ਹੁਣ 2024 ਦਾ ਹਾਲੇ ਡਾਟਾ ਮੈਂ ਨਹੀਂ ਦੇਖ ਪਾਇਆ, ਤੇ 2024 ਦੇ ਵਿੱਚ ਹੋ ਸਕਦਾ ਉਹ ਡਾਟਾ ਵਧਿਆ ਜਾਂ ਘਟਿਆ, ਮੈਨੂੰ ਨਹੀਂ ਪਤਾ। ਵਧਣ ਦੇ ਚਾਂਸ ਜ਼ਿਆਦਾ ਹੈ ਕਿਉਂਕਿ 600 ਯੂਨਿਟ ਜੋ ਫ੍ਰੀ ਦਿੱਤੀ ਹੋਈ ਹੈ ਬਿਜਲੀ ਆਪਾਂ ਨੂੰ, ਉਹਦੇ ਵਿੱਚ ਉਹਨਾਂ ਨੇ ਲੋਨ ਚੱਕ ਕੇ ਆਪਾਂ ਨੂੰ ਬਿਜਲੀ ਫ੍ਰੀ ਦਿੱਤੀ ਹੋਈ ਹੈ, ਨਾ ਕਿ ਉਹਨਾਂ ਨੇ ਕੋਈ ਆਪਦੇ ਪੱਲੋਂ ਜਾਂ ਇੱਕ ਸਰਕਾਰ ਦੀ ਕੋਈ ਰੁਜ਼ਗਾਰ ਕਿਤੋਂ ਹੋਰ ਮਤਲਬ ਆਮਦਨੀ ਪੈਦਾ ਕਰਕੇ ਤੁਹਾਨੂੰ ਫ੍ਰੀ ਦਿੱਤੀ ਹੈ। ਫਿਰ ਮੁਫਤਖੋਰੀ ਦੇ ਵਿੱਚ ਆਪਾਂ ਨੂੰ ਪਾਇਆ ਹੋਇਆ। ਤੇ ਇਸ ਕਰਕੇ ਇੱਕ ਜੇ ਆਪਾਂ ਪਿੰਡਾਂ ਦੇ ਵਿੱਚ ਵੀ ਦੇਖੀਏ, ਕੋਈ ਘਰ ਦੇ ਵਿੱਚ ਅਗਰ ਆਪਾਂ ਕੋਈ ਕਿਸੇ ਵੀ ਲਾਣੇਦਾਰ ਕੋਈ ਹੋਵੇ ਜਿਹੜਾ 20-25 ਕਿੱਲਿਆਂ ਦਾ ਮਾਲਕ ਹੋਵੇ, ਉਹ 5-7 ਕਿੱਲੇ ਬੈ ਰੱਖ ਕੇ ਜਾਂ ਇੱਕ ਗਹਿਣੇ ਰੱਖ ਕੇ ਪਰਿਵਾਰ ਨੂੰ ਕਹੇ ਕੋਈ ਗੱਲ ਨਹੀਂ ਤੁਸੀਂ ਖਾਓ ਖੁੱਲ੍ਹਾ, ਹੈ ਨਾ, ਆਹ ਤੁਹਾਡੇ ਲਈ ਫ੍ਰੀ ਹੈ, ਤਾਂ ਉਹ ਕੋਈ ਉਹਦੀ ਕੋਈ ਬਹਾਦਰੀ ਦੀ ਗੱਲ ਨਹੀਂ ਹੈਗੀ। ਇੱਦਾਂ ਹੀ ਮਤਲਬ ਪੰਜਾਬ ਸਰਕਾਰ ਦੀ ਮੈਂ ਕੋਈ ਬਹਾਦਰੀ ਨਹੀਂ ਸਮਝਦਾ ਵੀ ਲੋਨ ਚੱਕ ਕੇ ਤੁਸੀਂ ਪੰਜਾਬ ਦੇ ਉੱਤੇ ਕਰਜ਼ਾ ਚੜ੍ਹਾ ਕੇ ਤੁਸੀਂ ਫ੍ਰੀ ਦੇ ਵਿੱਚ ਬਿਜਲੀ ਵੰਡੀ ਜਾਓ, ਜਾਂ ਤੁਸੀਂ ਕਹਿ ਰਹੇ ਹੋ ਡਾਟੇ ਦੇ ਵਿੱਚ ਤੁਸੀਂ ਦਿਖਾ ਰਹੇ ਹੋ ਵੀ ਅਸੀਂ ਬਿਜਲੀ ਤੋਂ ਪੈਸੇ ਬਣਾ ਰਹੇ ਹਾਂ, ਹੈ ਨਾ, ਤੇ ਉਹ ਇੱਕ ਖੋਖਲਾ ਬਿਆਨ ਨੇ ਇਹ ਸਾਰੇ। ਇਹਦੇ ਉੱਤੇ ਆਪਾਂ ਨੂੰ ਲੋਕਾਂ ਨੂੰ ਧਿਆਨ ਦੇਣਾ ਪੈਣਾ ਹੈ, ਕਿਉਂਕਿ ਦੇਖੋ ਇਹ ਸਰਕਾਰਾਂ ਨੇ ਚਲੇ ਜਾਣਾ ਹੁੰਦਾ, ਇਹਨਾਂ ਨੂੰ ਹੁੰਦਾ ਵੀ ਓਕੇ ਪਿਛਲੀਆਂ ਸਰਕਾਰਾਂ ਵੀ ਕਰਜ਼ਾ ਛੱਡ ਕੇ ਗਈਆਂ ਨੇ, ਅਸੀਂ ਵੀ ਛੱਡ ਜਾਂਗੇ, ਕਿਉਂਕਿ 5 ਸਾਲਾਂ ਬਾਅਦ ਉਹਨਾਂ ਨੂੰ ਪਤਾ ਨਹੀਂ ਆਉਣਾ ਨਹੀਂ ਆਉਣਾ। ਤਾਂ ਉਹ ਇਸ ਕਰਕੇ ਇਸ ਗੱਲ 'ਤੇ ਕੋਈ ਬਾਹਲਾ ਕੋਈ ਵੀ ਗੌਰਮੈਂਟ ਇੰਨਾ ਧਿਆਨ ਨਹੀਂ ਦੇ ਰਹੀ ਵੀ ਪਿਛਲੇ ਕਰਜ਼ੇ ਨੂੰ ਕਿੱਦਾਂ ਦੂਰ ਕੀਤਾ ਜਾਵੇ। ਉਹਦੇ ਲਈ ਬਥੇਰੇ ਪ੍ਰੋਗਰਾਮ ਉਲੀਕੇ ਜਾ ਸਕਦੇ ਆ, ਪੰਜਾਬ ਦੇ ਵਿੱਚ ਬਹੁਤ ਸਾਰੀ ਕਪੈਸਿਟੀ ਹੈਗੀ ਹੈ, ਐਸੇ ਪ੍ਰੋਗਰਾਮ ਬਣਾਏ ਜਾ ਸਕਦੇ ਜੋ ਪੰਜਾਬ ਦੇ ਵਿੱਚ ਤਾਂ ਚਲੋ ਰੋਜ਼ਗਾਰ ਪੈਦਾ ਕਰਕੇ ਆਮਦਨੀ ਵਧਾਈ ਜਾ ਹੀ ਸਕਦੀ ਹੈ, ਐਸੇ ਪ੍ਰੋਗਰਾਮ ਵੀ ਬਣਾਏ ਜਾ ਸਕਦੇ ਆ। ਐਸੇ ਪ੍ਰੋਗਰਾਮਾਂ ਥਰੂ ਜੇ ਹੋਰ ਸਟੇਟਾਂ ਦੇ ਵਿੱਚ ਜਾ ਕੇ ਤੁਸੀਂ ਫੈਸਿਲਿਟੀਜ਼ ਦਿਓ, ਸਰਵਿਸਿਜ਼ ਦਿਓ, ਉੱਥੋਂ ਆਮਦਨੀ ਲੈ ਕੇ ਆਓ, ਉਸ ਆਮਦਨੀ ਦੇ ਨਾਲ ਤੁਸੀਂ ਪੰਜਾਬ ਦੇ ਕਰਜ਼ੇ ਨੂੰ ਬਹੁਤ ਸਾਰਾ ਘਟਾ ਸਕਦੇ ਹੋ। ਐਸੇ ਪ੍ਰੋਗਰਾਮ ਉਲੀਕਣ ਦੀ ਜ਼ਰੂਰਤ ਹੈਗੀ ਹੈ, ਇਸ ਕਰਕੇ ਖੋਖਲੇ ਬਿਆਨਾਂ 'ਤੇ ਨਾ ਜਾਇਆ ਕਰੋ। ਮੰਨਿਆ ਵੀ ਉਹ ਫੇਮਸ ਪਰਸਨੈਲਿਟੀ ਨੇ, ਹੈ ਨਾ, ਪਰ ਉਹਨਾਂ ਦੇ ਬਿਆਨਾਂ ਨੂੰ ਵੀ ਤੁਸੀਂ ਪੂਰੀ ਪੜਤਾਲ ਕਰਕੇ ਉਸ 'ਤੇ ਵਿਸ਼ਵਾਸ ਕਰਿਆ ਕਰੋ। ਤੇ ਨਾਲ ਹੀ ਉਹਨਾਂ ਨੇ ਮਤਲਬ ਇੱਕ ਕਿਹਾ ਹੋਇਆ ਵੀ ਸਮਾਰਟ ਸਕੂਲਾਂ 'ਤੇ ਕਾਫੀ ਕੰਮ ਚੱਲ ਰਿਹਾ। ਮੇਰੇ ਏਰੀਏ ਵਿੱਚ ਕੋਈ ਸਮਾਰਟ ਸਕੂਲ ਮੈਂ ਨਹੀਂ ਦੇਖਿਆ ਜੋ ਉਹਨਾਂ ਨੇ ਉਦਘਾਟਨ ਕੀਤਾ ਹੋਵੇ। ਲੁਧਿਆਣੇ ਸ਼ਹਿਰ ਦੇ ਵਿੱਚ ਪਿੱਛੇ ਜਿਹੇ ਕੇਜਰੀਵਾਲ ਸਾਹਿਬ ਵੀ ਆਏ ਸੀ, ਉਹਨਾਂ ਨੇ ਉਦਘਾਟਨ ਕੀਤੇ ਸੀਗੇ ਸਮਾਰਟ ਸਕੂਲਾਂ ਦੇ। ਹੁਣ ਜਿੱਥੇ ਆਲਰੇਡੀ ਪੀਪਲ ਸਮਾਰਟ ਨੇ, ਜਿੱਥੇ ਆਲਰੇਡੀ ਲੋਕਾਂ ਨੂੰ ਅਵੇਅਰਨੈਸ ਹੈਗੀ ਹੈ, ਉੱਥੇ ਤੁਸੀਂ ਸਮਾਰਟ ਸਕੂਲ ਬਣਾ ਕੇ ਇੱਕ ਵਧੀਆ ਸਕੂਲ ਜੋ ਚੱਲ ਰਿਹਾ ਉਹਨੂੰ ਥੋੜ੍ਹਾ ਬਹੁਤਾ ਹੋਰ ਪੋਚਾ ਪਾਚੀ ਕਰਕੇ ਉਹਨੂੰ ਤੁਸੀਂ ਸਮਾਰਟ ਸਕੂਲ ਡਿਕਲੇਅਰ ਕਰ ਦਿਓ, ਇਹ ਕੋਈ ਬਾਹਲੀ ਵਧੀਆ ਤਰੱਕੀ ਵਾਲੀ ਗੱਲ ਨਹੀਂ ਹੈਗੀ। ਆਪਾਂ ਨੂੰ ਇਹੋ ਜਿਹੀਆਂ ਗੱਲਾਂ 'ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਸਮਾਰਟ ਸਕੂਲ ਉਹਨੂੰ ਕਹਿੰਦੇ ਆ ਅਗਰ ਤੁਸੀਂ ਬਿਲਕੁਲ ਇੱਕ ਲੋਅਰ ਲੈਵਲ ਦੇ, ਪੱਧਰੇ ਲੈਵਲ ਦੇ, ਹੈ ਨਾ, ਪਿੰਡ ਦੇ ਵਿੱਚ ਜਾ ਕੇ ਉੱਥੇ ਇੱਕ ਸਕੂਲ ਨੂੰ ਤੁਸੀਂ ਉੱਚਾ ਚੱਕ ਕੇ ਉਹਦਾ ਉਦਘਾਟਨ ਕਰ ਰਹੇ ਹੋ, ਉਹਨੂੰ ਸਮਾਰਟ ਸਕੂਲ ਕਹਿੰਦੇ ਆ। ਸਮਾਰਟ ਸਕੂਲ ਕੋਈ ਕੰਧਾਂ ਦੇ ਉੱਤੇ ਵਧੀਆ ਸਲੋਗਨ ਲਿਖ ਕੇ ਜਾਂ ਉੱਥੇ ਕੋਈ ਇਨਫਰਾਸਟਰਕਚਰ ਖੜ੍ਹਾ ਕਰਕੇ ਸਮਾਰਟ ਸਕੂਲ ਨਹੀਂ ਹੁੰਦੇ। ਸਮਾਰਟ ਸਕੂਲ ਹੁੰਦੇ ਵੀ ਹਰ ਬੱਚਾ ਉਸ ਸਕੂਲ ਦਾ ਸਮਾਰਟ ਬਣ ਕੇ ਨਿਕਲੇ, ਉਹ ਇੱਕ ਅੱਛਾ ਅੱਗੇ ਇਨਸਾਨ ਬਣ, ਉਹਦਾ ਇੱਕ ਬੇਸ ਨੀਂਹ ਪੱਥਰ ਵਧੀਆ ਰੱਖਿਆ ਹੋਵੇ, ਉਹਨੂੰ ਸਮਾਰਟ ਸਕੂਲ ਕਹਿੰਦੇ ਆ। ਤਾਂ ਇਹ ਸਾਰੀਆਂ ਲੋਲੀਪੌਪ ਜੋ ਆਪਾਂ ਨੂੰ ਦਿੱਤੇ ਗਏ ਨੇ, ਇਹਨਾਂ 'ਤੇ ਕੋਈ ਜ਼ਮੀਨੀ ਪੱਧਰ 'ਤੇ ਕੋਈ ਬਾਹਲਾ ਵਧੀਆ ਕੰਮ ਨਹੀਂ ਹੋਇਆ। ਇਸ ਕਰਕੇ ਇਹੋ ਜਿਹੇ ਆਪਾਂ ਬਿਆਨਾਂ ਤੇ ਨਾ ਜਾ ਕੇ ਪੂਰੀ ਪੜਤਾਲ ਕਰਕੇ ਆਪਣੇ ਦਿਮਾਗ ਨੂੰ ਆਪਾਂ ਪੂਰਾ ਮਤਲਬ ਖੋਲ੍ਹ ਕੇ ਰੱਖਿਆ ਕਰੋ, ਤਾਂ ਜੋ ਆਪਾਂ ਜੋ ਮੁੱਦੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਗੂਗਲ ਤੇ ਕੁਛ ਵੀ ਕਰ ਸਕਦੇ ਹੋ। ਇਸ ਕਰਕੇ ਕਿਸੇ ਵੀ ਬਿਆਨ ਨੂੰ ਤੁਸੀਂ ਮਤਲਬ ਲਕੀਰ ਨਾ ਮੰਨਿਆ ਕਰੋ, ਉਹਦੀ ਪੜਤਾਲ ਕਰਕੇ ਉਹਦੇ ਮੁੱਦਿਆਂ ਦੇ ਉਹਨਾਂ ਨੂੰ ਕੁਐਸਚਨ ਕਰਿਆ ਕਰੋ ਵੀ ਤੁਸੀਂ ਇੱਦਾਂ ਬਿਆਨ ਦਿੱਤਾ ਪਰ ਡਾਟਾ ਇਹ ਕਹਿ ਰਿਹਾ। ਤਾਂ ਇਹ ਸਾਰੀਆਂ ਗੱਲਾਂ ਕਰਦਾ ਹੋਇਆ ਮੈਂ, ਕੋਈ ਆਮ ਆਦਮੀ ਪਾਰਟੀ ਵੱਲੋਂ 2.5 ਸਾਲਾਂ ਦੇ ਵਿੱਚ ਕੋਈ ਬਾਹਲਾ ਵਧੀਆ ਕੰਮ ਐਸਾ ਮੈਨੂੰ ਨਹੀਂ ਦਿਖਿਆ ਜਿਹਦੇ ਨਾਲ ਅਸੀਂ ਉਹਨਾਂ ਨੂੰ ਦੁਬਾਰਾ ਚੁਣਨ ਦੇ ਲਈ ਤਿਆਰ ਬੈਠੇ ਹੋਈਏ। ਉਮੀਦਾਂ ਬਹੁਤ ਸੀ, ਮੈਂ ਵੀ ਬਹੁਤ ਤਕੜਾ ਸਪੋਰਟਰ ਸੀ ਉਹਨਾਂ ਦਾ, ਪਰ ਅੱਜ ਹੁਣ ਐਸੇ ਹਾਲਾਤ ਬਣੇ ਪਏ ਨੇ ਵੀ ਲੋਕ ਅੱਕੇ ਹੋਏ ਨੇ। ਤੇ ਜੋ ਜੋ ਪਛੜੇ ਏਰੀਏ ਨੇ ਉਹਨਾਂ ਵੱਲ ਹਾਲੇ ਵੀ ਕੋਈ ਧਿਆਨ ਨਹੀਂ ਦਿੱਤਾ ਹੈ। ਅਗਰ ਪ੍ਰੋਜੈਕਟ ਲਿਆਂਦੇ ਵੀ ਜਾ ਰਹੇ, ਜਿੱਥੇ ਆਲਰੇਡੀ ਡਿਵੈਲਪਮੈਂਟ ਹੈਗੀ ਉੱਥੇ ਹੀ ਲਿਆਂਦੇ ਜਾ ਰਹੇ, ਤਾਂ ਉਹ ਕੋਈ ਡਿਵੈਲਪਮੈਂਟ ਦਾ ਕੋਈ ਬਾਹਲਾ ਵਧੀਆ ਕੋਈ ਬਦਲਾਅ ਨਹੀਂ ਸਾਨੂੰ ਦਿਖ ਰਿਹਾ। ਤੇ ਇਸ ਕਰਕੇ ਜੋ ਏਰੀਏ ਪਹਿਲਾਂ ਜਿਨ੍ਹਾਂ ਵੱਲ ਵੱਧ ਧਿਆਨ ਨਹੀਂ ਦਿੱਤਾ ਗਿਆ, ਉਹਨਾਂ ਵੱਲ ਧਿਆਨ ਦਿਓ। ਮਾਨਸਾ, ਬਠਿੰਡਾ, ਇਹ ਮੁਕਤਸਰ ਇੱਧਰ, ਫਰੀਦਕੋਟ ਇੱਧਰ ਬਹੁਤ ਸਾਰੇ ਪ੍ਰੋਜੈਕਟ ਲਿਆਂਦੇ ਜਾ ਸਕਦੇ ਆ ਗੌਰਮੈਂਟ ਵੱਲੋਂ, ਉਹਨਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਤੇ ਆਪਾਂ ਨੂੰ ਸਭ ਸਭ ਕੰਮਾਂ ਤੇ ਧਿਆਨ ਦੇਣ ਦੀ ਜ਼ਰੂਰਤ ਹੈ ਸਰਕਾਰ ਨੂੰ। ਇਸ ਕਰਕੇ ਉਹਨਾਂ ਨੂੰ ਕੁਐਸਚਨ ਕਰਿਆ ਕਰੋ, ਉਹਨਾਂ ਤੋਂ ਪੁੱਛਿਆ ਕਰੋ। ਤਾਂ ਇੰਨਾ ਕਹਿੰਦਾ ਹੋਇਆ ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਮੈਨੂੰ ਸੁਣਿਆ। ਤੇ ਬਾਕੀ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਸਹੀ ਜ਼ਰੂਰ ਕਰੋ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ। ਵੋਟ ਪਾਉਣ ਦੀ ਜ਼ਰੂਰ ਕੋਸ਼ਿਸ਼ ਕਰਿਓ ਮੈਨੂੰ। ਤੇ ਇੱਦਾਂ ਹੀ ਬਦਲਾਅ ਆਉਂਦੇ ਨੇ ਸਮਾਜ ਦੇ ਵਿੱਚ। ਆਪਾਂ ਸਮਾਜ ਦੇ ਲਈ ਸਾਰੇ ਰਲ ਮਿਲ ਕੇ ਕੰਮ ਕਰਨ ਦੀ ਜ਼ਰੂਰਤ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।